ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ GURJANT KAKRALA ਤੇ ਅੱਜ ਵੀਰੇ ਵੀਡੀਓ ਬਣਾ ਰਹੇ ਹਾਂ ਆਪਾਂ। ਇੱਕ ਨਵਾਂ ਬਣਿਆ ਸੂਆ, ਦਸ ਦਿਨ ਵੀ ਨਹੀਂ ਚੱਲਿਆ, ਉਹਦੀ ਵੀਡੀਓ ਹੈ ਇਹ। ਮਵੀ ਤੋਂ ਜਿਹੜਾ ਬੁਜਰਕ ਨੂੰ ਜਾਂਦਾ ਹੈ। ਤੇ ਆਜੋ ਵੀਰੇ, ਦਿਖਾਉਂਦੇ ਹਾਂ ਤੁਹਾਨੂੰ ਕਿਵੇਂ ਟੁੱਟਿਆ ਸੂਆ। ਮਵੀ ਤੋਂ ਬੁਜਰਕ ਨੂੰ ਜਿਹੜਾ ਸੂਆ ਬਣਿਆ, ਹਾਲੇ ਬਣੇ ਨੂੰ ਦਸ ਦਿਨ ਨਹੀਂ ਹੋਏ ਬਾਈ, ਉਹਦੇ 'ਚ ਪਾੜ ਪੈ ਗਿਆ। ਦੇਖੋ, ਟੁੱਟ ਗਿਆ ਸੂਆ ਅਤੇ ਫਸਲਾਂ ਦਾ ਨੁਕਸਾਨ ਕਰ ਰਿਹਾ ਆਲੇ ਦੁਆਲਿਓਂ, ਅਤੇ ਪਾਣੀ ਉਹ ਪਾਣੀ ਚੱਲ ਰਿਹਾ, ਕਿਉਂਕਿ ਹਾਲੇ ਬਣ ਕੇ ਇਹ ਚੰਗੀ ਤਰ੍ਹਾਂ ਤਿਆਰ ਹੀ ਹੋਇਆ ਸੂਆ ਅਤੇ ਇਹਨੂੰ ਦਸ ਕੁ ਦਿਨ ਹੀ ਹੋਏ ਆ ਇਹਦੇ 'ਚ ਪਾਣੀ ਚੱਲਦੇ ਨੂੰ, ਸਿਰਫ ਦੋ ਜਾਂ ਤਿੰਨ ਦਿਨ ਹੋਏ ਆ ਅਤੇ ਪਾੜ ਪੈ ਗਿਆ। ਪਾੜ ਪੈਣ ਨਾਲ ਆਲੇ ਦੁਆਲੇ ਵਾਲੇ ਜਿਹੜੇ ਖੇਤ ਨੇ ਉਹ ਤੁਸੀਂ ਦੇਖ ਰਹੇ ਹੋ, ਕਿਉਂਕਿ ਪਾਣੀ ਬੰਦ ਨਹੀਂ ਹੈਗਾ। ਜੇ ਪਾਣੀ ਬੰਦ ਨਾ ਹੋਇਆ ਤਾਂ ਇਹ ਨੁਕਸਾਨ ਬਹੁਤ ਜ਼ਿਆਦਾ ਕਰੂਗਾ। ਦੇਖੋ ਪਾਣੀ ਕਿਵੇਂ ਚੱਲ ਰਿਹਾ, ਕਿਹੜੀ ਰਫ਼ਤਾਰ 'ਤੇ ਚੱਲ ਰਿਹਾ। ਬਣੇ ਨੂੰ ਹਾਲੇ ਦਸ ਦਿਨ ਨਹੀਂ ਹੋਏ ਬਾਈ, ਦਸ ਦਿਨਾਂ 'ਚ ਹੀ ਸੂਆ ਟੁੱਟ ਗਿਆ। ਦੇਖੋ ਪਾਣੀ ਦਾ ਵਹਾਅ ਕਿੰਨਾ ਹੈ, ਜਿੱਧਰ ਨੂੰ ਜਾ ਰਿਹਾ ਪਾਣੀ, ਇਹ ਪਾਣੀ ਜਲੋ ਜਤੀ ਕਰੂਗਾ ਹੁਣ। ਅਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਹ ਜਿਹਨੇ ਵੀ ਬਣਾਇਆ ਹੈ ਨਾ, ਉਹਨੇ ਇਹਦੀ ਦੇਖ ਰੇਖ ਜਾਂ ਤਾਂ ਆਲੇ ਦੁਆਲੇ ਉਹਦੀ ਦੱਬ ਦਬਾਈ ਚੰਗੀ ਤਰ੍ਹਾਂ ਨਹੀਂ ਕੀਤੀ, ਤਾਂ ਕਿ ਇਹ ਪਟੜੀ ਤੋਂ ਜਿਹੜਾ ਟੁੱਟਿਆ, ਸੋ ਉਹਦੇ 'ਤੇ ਵੀ ਜੋ ਬਣਦਾ ਉਹ ਕਾਰਵਾਈ ਉਹਦੇ 'ਤੇ ਬਣਦੀ ਕੀਤੀ ਜਾਵੇ, ਤਾਂ ਕਿ ਆਹ ਜੀ ਕੋਈ ਵੀ ਜਿਹੜੀ ਹਰਕਤ ਹੈ ਉਹ ਕੋਈ ਵੀ ਅਗਲਾ ਠੇਕੇਦਾਰ ਨਾ ਕਰੇ। ਤੁਸੀਂ ਦੇਖ ਰਹੇ ਹੋ ਨਾ ਵੀਰੇ, ਇਹ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ। ਸੂਆ ਹਾਲੇ ਬਿਲਕੁਲ ਬਣ ਕੇ ਹਾਲੇ ਪਹਿਲੀ ਵਾਰੀ ਉਹ ਪਾਣੀ ਚੱਲਿਆ ਇਹਦੇ 'ਚ। ਬੜੀ ਖੁਸ਼ੀ ਹੋਈ ਸੀ ਕਿ ਪਾਣੀ ਆ ਗਿਆ ਸੂਏ 'ਚ, ਪਰ ਦੇਖੋ ਉਹ ਫ ਉਹ ਪਾਣੀ ਹੁਣ ਕਰ ਕੀ ਰਿਹਾ, ਕਿਉਂਕਿ ਸੂਏ 'ਚ ਪਾਣੀ ਨਹੀਂ ਜਾ ਰਿਹਾ, ਉਹ ਸਿੱਧਾ ਹੀ ਫਸਲਾਂ 'ਚ ਜਾ ਰਿਹਾ। ਅਤੇ ਮਿਲਦੇ ਹਾਂ ਵੀਰੇ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ।